ਇੱਧਰੋਂ ਮਿੰਟੂ ਜੀ, ਫਿਰ ਗੱਲ ਇਹ ਕਿ ਗੱਲ ਕਰ ਲਈਏ ਆਪਾਂ ਜਰਾ ਦਲ ਬਦਲੀਆਂ ਦੀ ਵੀ। ਕਹਿੰਦੇ ਕਿ ਦਲ ਬਦਲੀਆਂ ਵਾਲਾ ਕੰਮ ਕਾਜ ਤਾਂ ਘੱਟੋ ਘੱਟ ਚੱਲਦਾ ਹੀ ਰਹਿਣਾ ਜੀ। ਕਹਿੰਦੇ ਕਿ ਚੰਨੀ ਸਾਹਿਬ, ਮੈਂ ਕਹਿੰਦਾ ਵੀ ਇੱਕ ਚੰਨੀ ਸਾਹਿਬ ਨੂੰ ਫਾਇਦਾ ਹੋਗਾ। ਥੋੜ੍ਹੀ ਜਿਹੀ ਗੱਲ ਮੈਂ ਚੰਨੀ ਸਾਹਿਬ ਦੀ ਵੀ ਕਰ ਲਾਂ, ਫਿਰ ਮੈਂ ਇੱਧਰਲੇ ਪਾਸੇ ਵੀ ਆ ਜਾਊਂਗਾ। ਮੈਂ ਕਿਹਾ ਕੰਪੈਰੀਟਿਵ ਉਹਨਾਂ ਦੇ ਬਾਕੀ ਸਾਰੇ ਉਮੀਦਵਾਰ ਹੀ ਦਲ ਬਦਲੀਆਂ ਵਾਲੇ ਆ, ਘੱਟੋ ਘੱਟ ਉਹ ਤਾਂ ਇਹ ਕਹਿ ਸਕਦੇ ਹੋਣਗੇ ਕਿ ਬਾਈ ਮੈਂ ਦਲ ਬਦਲੀ ਨਹੀਂ ਕੀਤੀ ਹੈਗੀ, ਘੱਟੋ ਘੱਟ ਇੰਨਾ ਕੁ ਤਾਂ ਹੈ।
ਦੇਖੋ, ਦਲ ਬਦਲ ਕੀ ਕਿਹਾ ਜਾ ਸਕਦਾ ਹੈ ਮਾਨ ਸਾਹਿਬ? ਗੱਲ ਇਹ ਹੈ ਕਿ ਜਿਸ ਤਰ੍ਹਾਂ ਦੀ ਰਾਜਨੀਤੀ ਹੋ ਗਈ ਆ, ਉਹਦੇ 'ਚ ਮਤਲਬ ਹਰੇਕ ਬੰਦਾ ਜਿਹੜਾ ਹੈ ਨਾ, ਉਹ ਇਹ ਸੋਚ ਕੇ ਚੱਲਦਾ ਕਿ ਯਾਰ ਮੇਰਾ ਪੈਸਾ ਇੰਨਾ ਲੱਗਾ ਪੋਲਿਟਿਕਸ 'ਚ ਹੈ।
ਜੀ,
ਮੈਂ ਤੁਹਾਨੂੰ ਇੱਕ ਦਿਨ ਦੀ ਗੱਲ ਦੱਸਦਾ,
ਜੀ,
ਮੇਰੀ ਕਿਸੇ ਥਿੰਕ ਟੈਂਕ ਦੇ ਵਿੱਚ ਬੈਠੇ ਬੰਦੇ ਨਾਲ ਗੱਲ ਹੋ ਰਹੀ ਸੀਗੀ, ਪ੍ਰੈਕਟੀਕਲ ਗੱਲ ਦੱਸ ਰਿਹਾ, ਹਕੀਕਤ ਦੱਸ ਰਿਹਾ। ਤਾਂ ਉਹਨਾਂ ਨੇ ਕਿਹਾ ਕਿ ਜੇ ਕੋਈ ਸਿਆਸਤ 'ਚ ਆਉਣਾ ਚਾਹੁੰਦਾ ਹੋਵੇ ਤੇ ਦੱਸਿਓ, ਦੱਸ ਪਾਇਓ। ਮੈਂ ਕਿਹਾ ਜੀ ਠੀਕ ਹੈ, ਪਰ ਕਹਿੰਦੇ ਜੀ ਉਹ ਅਫੋਰਡ ਕਰ ਸਕਦਾ ਹੋਵੇ।
ਅੱਛਾ ਜੀ।
ਇਹ ਨਹੀਂ ਮੈਨੂੰ ਕਿਹਾ ਗਿਆ ਕਿ ਬਾਈ ਤੇਰੀ ਨਜ਼ਰ 'ਚ ਕੋਈ ਐਸਾ ਨੌਜਵਾਨ ਹੋਵੇ ਜਿਸ ਨੌਜਵਾਨ ਦੇ ਕੋਲ ਚਾਹੇ ਪੈਸਾ ਨਹੀਂ ਹੈ ਪਰ ਕਾਬਲੀਅਤ ਹੈ, ਦਮ ਹੈ, ਇੱਕ ਜੋਸ਼ ਹੈ, ਉਹਦੇ ਕੋਲ ਆਈਡੀਆਜ਼ ਨੇ, ਤਾਂ ਅਸੀਂ ਉਹਨੂੰ ਅੱਗੇ ਵਧਾਵਾਂਗੇ, ਪ੍ਰੋਜੈਕਟ ਕਰਾਂਗੇ। ਨਹੀਂ, ਇੱਥੇ ਅੱਜ ਕੱਲ੍ਹ ਹਜ਼ੂਰ ਥੈਲੀ ਚੱਲਦੀ ਹੈ। ਮੈਂ ਤੁਹਾਨੂੰ ਪ੍ਰੈਕਟੀਕਲ ਗੱਲ ਦੱਸ ਰਿਹਾ ਵਾਂ, ਪ੍ਰੈਕਟੀਕਲ ਕਿ ਇਸ ਤਰ੍ਹਾਂ ਹੁੰਦਾ।
ਜੀ,
ਅੱਜ ਕੱਲ੍ਹ ਸਿਆਸਤ ਦੇ ਵਿੱਚ, ਰਾਜਨੀਤੀ 'ਚ ਉਹੀਓ ਬੰਦਾ ਅੱਗੇ ਵੱਧਦਾ ਹੈ ਜਿਸ ਦੀ ਥਾਲੀ ਜਾਂ ਥੈਲੀ ਦੋਨਾਂ 'ਚ ਵਜ਼ਨ ਹੁੰਦਾ ਹੈ।
ਜੀ।
ਥਾਲੀ ਤੋਂ ਭਾਵ ਜਿਹਦੇ ਘਰ ਰਿਜ਼ਕ ਹੈ, ਤੇ ਥੈਲੀ ਤੋਂ ਭਾਵ ਕਿ ਜਿਹੜਾ ਬੰਦਾ ਰਾਜਨੀਤੀ 'ਚ ਇਨਵੈਸਟ ਕਰਨ ਦੀ ਸਮਰੱਥਾ ਰੱਖਦਾ ਹੈ।
ਜੀ।
ਯਾਨੀ ਸਿੱਧੇ ਰੂਪ 'ਚ ਤਾਂ ਚਲੋ ਆਪਾਂ ਤੁਹਾਨੂੰ ਪਤਾ ਜਦੋਂ ਇਸ ਤਰ੍ਹਾਂ ਦੇ ਬੰਦੇ ਗੱਲਾਂ ਬਾਤਾਂ ਕਰਦੇ ਆ, ਅਸੀਂ ਵੀ ਬਹੁਤ ਕੁਝ ਜਾਣਨਾ ਹੁੰਦਾ ਤੇ ਉਹਨਾਂ ਨੇ ਵੀ ਸਾਡਾ ਨਾ ਦਿਲ ਟੋਹਣਾ ਹੁੰਦਾ ਹੈ, ਨਬਜ਼ ਟਟੋਲਣੀ ਹੁੰਦੀ ਹੈ ਕਿ ਇਹਨਾਂ ਦੇ ਇਲਾਕੇ 'ਚ ਕੀ ਚੱਲ ਰਿਹਾ, ਇਹ ਪੱਤਰਕਾਰਾਂ 'ਚ ਆਪਸ 'ਚ ਕੀ ਚੱਲ ਰਿਹਾ ਹੈ, ਕੀ ਗੱਲ ਹੈ ਮੀਡੀਆ 'ਚ ਕੀ ਹੈ ਨਾ।
ਹਾਂ, ਕਿ ਜੀ ਜੀ, ਇਹਨਾਂ ਕੋਲੇ ਕੀ ਇਨਫੋਰਮੇਸ਼ਨ, ਹਾਂ, ਇਨਫੋਰਮੇਸ਼ਨ ਐਕਸਚੇਂਜ ਤਾਂ ਕਰਨੀ ਕਰਨੀ ਜੀ।
ਬਿਲਕੁਲ ਇਹ ਹੁੰਦਾ ਹੀ ਆ, ਇਹ ਹੁੰਦਾ, ਇਹਦੇ 'ਚ ਕੋਈ ਅਲੋਕਾਰੀ ਗੱਲ ਨਹੀਂ। ਪਰ ਮੈਂ ਨਿਕਲ ਰਿਹਾ ਸੀ ਉਸ ਵੇਲੇ ਸ਼ਹਿਰ ਨੂੰ, ਤਾਂ ਮੈਂ ਕਿੰਨੀ ਦੇਰ ਸੋਚਦਾ ਰਿਹਾ ਕਿ ਯਾਰ ਕੀ ਹੁਣ ਮਾਨਿਕ ਸਰਕਾਰ ਵਰਗੇ ਬੰਦੇ ਨਹੀਂ ਆ ਸਕਣਗੇ ਕਦੇ, ਅੱਗੇ ਨਹੀਂ ਆ ਸਕਣਗੇ। ਸ਼ਿੰਗਾਰਾ ਰਾਮ ਸਹੁੰਗੜਾ ਕਦੇ ਸਾਨੂੰ ਪੰਜਾਬ ਦੀ ਰਾਜਨੀਤੀ 'ਚ ਵੇਖਣ ਨੂੰ ਹੁਣ ਦੁਬਾਰਾ ਨਹੀਂ ਮਿਲੂਗਾ। ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਇਹ ਜਿਹੜੇ ਇਸ ਤਰ੍ਹਾਂ ਦੇ ਬੰਦੇ ਸੀਗੇ, ਯਾਨੀ ਕਿੱਕਰ ਸਿੰਘ ਜਿਤਾ ਦਿੱਤਾ ਇਹਨਾਂ ਨੇ ਫਰੀਦਕੋਟ ਤੋਂ, ਪਤਾ ਤੁਹਾਨੂੰ?
ਜੀ।
ਡਰਾਈਵਰ ਸੀਗਾ ਜਿਹੜਾ ਸੰਤ ਦਾ ਡਰਾਈਵਰ, ਡਰਾਈਵਰ ਖੜਾ ਕਰ ਦਿੱਤਾ ਇਲੈਕਸ਼ਨ 'ਚ, ਕੋਈ ਕੈਂਡੀਡੇਟ ਨਾ ਦਿੱਤਾ।
ਅੱਛਾ ਜੀ।
ਇੱਕ ਅਕਾਲੀਆਂ ਦਾ ਐਸਾ ਐਸਾ ਬੰਦਾ ਵਿਨਰ ਸੀਗਾ ਹਜ਼ੂਰ, ਜਿਹਦਾ ਐਡਰੈਸ ਹਾਜੀ ਰਤਨ ਗੁਰਦੁਆਰਾ ਸਾਹਿਬ ਰਿਹਾਇਸ਼ ਦਾ ਸੀਗਾ।
ਵਾਹ ਜੀ ਵਾਹ, ਮਤਲਬ ਆਪਣੀ ਕੋਈ ਰਿਹਾਇਸ਼ ਹੀ ਨਹੀਂ।
ਉਹ ਕੀਰਤਨੀਏ ਸਿੰਘ ਸੀ ਸ਼ਾਇਦ, ਰਾਗੀ ਸਿੰਘ ਸੀ, ਪਤਾ ਨਹੀਂ ਕਵੀਸ਼ਰ ਸੀ ਕਿ ਰਾਗੀ ਸਿੰਘ, ਕਵੀਸ਼ਰ ਸੀ ਸ਼ਾਇਦ, ਕਵੀਸ਼ਰ ਜਿਤਾਏ ਹੋਇਆ।
ਜੀ ਜੀ ਜੀ
ਯਾਨੀ ਅੱਜ ਦੇ ਦੌਰ ਦੇ ਵਿੱਚ ਮਹਾਰਾਜ ਗੱਲ ਇਹੋ ਆ ਕਿ ਜਿਹੜਾ ਬੰਦਾ ਫਿਰ ਇਸ ਤਰ੍ਹਾਂ ਇਨਵੈਸਟ ਕਰਦਾ, ਇਨਵੈਸਟ ਕਰਕੇ ਫਿਰ ਅੱਗੇ ਵੱਧਦਾ, ਤਾਂ ਉਹਨੇ ਹਿਸਾਬ ਕਿਤਾਬ ਤਾਂ ਫਿਰ ਆਪਣਾ ਕਰਨਾ ਹੀ ਆ। ਜਿੱਥੋਂ ਇੱਕ ਥਾਂ ਤੋਂ ਕਿਤੇ ਠੋਕਰਿਆ ਗਿਆ, ਫਿਰ ਉਹ ਦੂਜੀ ਥਾਂ ਤੇ।
ਜੀ
ਇਹ ਦਰ ਬਦਰ ਨੇਤਾ ਜਿਹੜੇ ਉਹ ਇਸ ਤਰ੍ਹਾਂ ਹੀ ਹੁੰਦੇ ਰਹਿਣਗੇ, ਚੱਲਦੇ ਰਹਿਣਗੇ।
ਜੀ ਜੀ ਜੀ
ਖੈਰ, ਜਿਹੜਾ ਸਿਲਸਿਲਾ ਤੁਸੀਂ ਕਹਿ ਰਹੇ ਹੋ ਨਾ ਕਿ ਉਹ ਚੱਲਦਾ ਰਹਿ ਸਕਦਾ ਆ, ਜਨਾਬੇ ਆਲੀ ਗੱਲ ਇਹ ਆ ਕਿ ਹਾਲੇ ਭਾਜਪਾ, ਅਕਾਲੀ ਦਲ, ਅਕਾਲੀ ਦਲ ਤੇ ਵੈਸੇ ਇੱਕ ਹੀ ਰਹਿ ਗਿਆ, Congress, ਪੰਜ Congress ਦੀਆਂ ਪਈਆਂ ਨੇ।
ਇੱਕ ਹੀ ਰਹਿ ਗਿਆ, ਹਾਂਜੀ, Congress.
ਉਹ ਜਦੋਂ ਤੱਕ ਇਹ ਸਾਰਾ ਕੰਮ ਨੱਕੀ ਨਹੀਂ ਨਾ ਹੁੰਦਾ, ਉਦੋਂ ਤੱਕ ਕੋਈ ਵੀ ਇੱਧਰ ਉੱਧਰ ਜਾ ਸਕਦਾ ਹੈ। ਤੇ ਦੂਜੀ
ਜੀ
ਗੱਲ, ਹੁਣ ਉਹ ਜਿਵੇਂ ਸਾਡੇ ਨਾ ਕੋਈ ਮਿੱਤਰ ਸੀਗਾ ਸਾਡਾ, ਤੇ ਉਹਨਾਂ ਦੇ ਘਰ ਦੀ ਵਸੋਂ ਵਾਹਵਾ ਸੀਗੀ, ਜੁਆਇੰਟ ਫੈਮਿਲੀ ਸੀ। ਤੇ ਉਹਨੇ ਇੱਕ ਵਾਰੀ ਗੱਲ ਸੁਣਾਈ, ਕਹਿੰਦਾ ਕਿ ਭਰਾਵਾ ਉਹ ਸਾਡੀ ਮਾਈ ਰੋਟੀਆਂ ਪਕਾਉਂਦੀ ਹੁੰਦੀ ਸੀ, ਕਹਿੰਦਾ ਉਹਨੇ ਜ਼ੋਰ ਦੇਣੀ, ਪਰਾਤ ਹੁੰਦੀ ਸੀ ਸਟੀਲ ਦੀ ਸਾਡੇ ਘਰ, ਉਹਨੇ ਉਹ ਤਾਂਬੇ ਦੀ, ਉਹ ਹੁੰਦਾ ਨਾ ਪਿੱਤਲ, ਪਿੱਤਲ ਦੀ, ਤੇ ਉਹਦੇ ਤੇ ਜ਼ੋਰ ਦੀ ਵੇਲਣਾ ਮਾਰਨਾ ਵੀ ਭੱਜਿਓ ਜਵਾਕੋ ਆ ਕੇ ਰੋਟੀ ਖਾ ਲਓ।
ਪਿੱਤਲ ਦੀ ਜੀ। ਅੱਛਾ, ਵੀ ਘੰਟੀ ਹੁੰਦੀ ਸੀ ਮਤਲਬ ਇੱਕ ਹਿਸਾਬ ਨਾਲ
ਬਸ ਘੰਟੀ ਵੱਜ ਗਈ ਤੇ ਜਿਹੜਾ ਜਵਾਕ ਕਹਿੰਦਾ ਕਿ ਰੋਟੀਆਂ ਤੋਂ ਰਹਿ ਗਿਆ, ਉੱਥੇ ਲਾਈਨ ਲੰਬੀ ਹੋ ਗਈ, ਉਹ ਭੱਜ ਕੇ ਰਜਾਈ ਨੂੰ ਪੈ ਜਾਂਦਾ ਹੁੰਦਾ ਸੀ ਕਿ ਰਜਾਈ ਤੋਂ ਨਾ ਰਹਿ ਜਾਈਏ। ਉਹ ਹਾਂ ਵੀ ਹੁਣ ਉੱਤੇ ਨਾ ਕੋਈ ਮੰਨ ਲਵੇ ਜਾ ਕੇ।
ਵੀ ਉਧਰ ਤਾਂ ਨੰਬਰ ਕੱਟੇਗਾ, ਇੱਧਰ ਲਵਾ ਲਈ ਕੱਟ। ਜੀ
ਉਹ ਹਾਲ, ਮੈਨੂੰ ਗੱਲ ਚੇਤੇ ਆ ਗਈ, ਉਹ ਹਾਲ ਹੋਇਆ ਪਿਆ ਪੋਲੀਟੀਸ਼ੀਅਨਸ ਦਾ ਕਿ ਜੇ ਮੰਨ ਲਓ ਹੁਣ ਜਿੱਦਾਂ ਸਾਂਪਲਾ ਦੇ ਭਤੀਜੇ ਦੀ ਗੱਲ ਆ, ਤੁਹਾਡੇ ਕਮੈਂਟ ਤੋਂ ਮੈਨੂੰ ਯਾਦ ਆਇਆ ਕਿ ਸਾਂਪਲਾ ਸਾਹਿਬ ਦੇ ਭਤੀਜੇ ਰੋਬਿਨ ਨੇ ਦੇਖਿਆ ਕਿ ਹੁਣ ਹੁਸ਼ਿਆਰਪੁਰ ਤੋਂ ਟਿਕਟ ਤਾਂ ਮਿਲਣੀ ਨਹੀਂ ਸਾਨੂੰ, ਜਲੰਧਰ ਤੋਂ ਨਹੀਂ ਮਿਲਣੀ, ਹੈਂ ਕੀ ਕਰੀਏ, ਹੁਣ ਇਹ ਆ ਕੇ ਫਿਰੋਜ਼ਪੁਰ ਤੋਂ ਤਾਂ ਲੜਨੋਂ ਰਹੇ। ਇਹਨਾਂ ਨੇ ਚੁੱਪਚਾਪ ਕੀ ਕੀਤਾ, ਮਾਨ ਸਾਹਿਬ ਨੂੰ ਆਖਿਆ ਕਿ ਚਲੋ ਹੁਣ ਇਧਰੋਂ ਨਾ ਰਹਿ ਜਾਈਏ, ਹੋ ਗਈ ਨਾ ਉਹੀ ਗੱਲ ਵੀ ਰਜਾਈਆਂ ਮੱਲ ਲਈਏ ਜਾ ਕੇ, ਰੋਟੀ ਤੋਂ ਤਾਂ ਰਹਿ ਗਏ, ਹੁਣ ਵੇਖੀ ਜਾਊਗੀ ਰੋਟੀ ਤਾਂ ਜਦ ਵੱਧ ਗਈ ਘਟ ਗਈ, ਉੱਧਰ ਜਾ ਵੜੀਏ।
ਵੀ ਉਧਰ ਤਾਂ ਚਲੋ ਜੇ ਉਧਰ ਸਰਕਾਰ ਬਣ ਗਈ ਤਾਂ ਚਾਚਾ ਹੈਗਾ, ਜਿੱਧਰ ਬਣੀ ਉਧਰ ਮੈਂ ਜਾ ਵੜਦਾ।
ਸੋ ਜਦੋਂ ਇਸ ਤਰ੍ਹਾਂ ਦੇ ਮਫਾਦ ਹੋਣ, ਜਦੋਂ ਇਸ ਤਰ੍ਹਾਂ ਦੀ ਸੋਚ ਹੋਵੇ, ਜਦੋਂ ਇਸ ਤਰ੍ਹਾਂ ਦੀ ਮਤਲਬ ਕਿ ਇਨਵੈਸਟਮੈਂਟ ਵਾਲੀ ਸੌਦੇਬਾਜ਼ੀ ਹੋਵੇ ਹਜ਼ੂਰ, ਤਾਂ ਇਹ ਕੋਈ ਅਲੋਕਾਰੀ ਵਰਤਾਰਾ ਨਹੀਂ ਹੈ। ਇਹ ਸਾਡੀ ਸਿਆਸਤ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ, ਮੈਂ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਮੈਨੂੰ ਮੇਰੇ ਆਪਣੇ ਸੱਜਣ ਬੇਲੀ ਕਹਿੰਦੇ ਯਾਰ ਤੂੰ ਗੁੱਸੇ 'ਚ ਨਾ, ਅਗਰੈਸ਼ਨ 'ਚ ਕਈ ਵਾਰ ਬਹੁਤ ਕਰੜੇ ਸ਼ਬਦ ਇਸਤੇਮਾਲ ਕਰਦਾ ਵਾਂ, ਤੇ ਆਪਣੇ ਆਪ 'ਤੇ ਕਈ ਵਾਰ ਰੋਕ ਵੀ ਲਾਉਣੀ ਪੈਂਦੀ ਆ। ਬਟ ਗੱਲ ਇਹ ਆ ਕਿ ਇੰਨਾ ਗੰਦ ਪੈ ਗਿਆ ਨਾ ਰਾਜਨੀਤੀ 'ਚ। ਮੈਂ ਪਿਛਲੇ ਦਿਨੀ ਮਾਨ ਸਾਹਿਬ ਇੱਕ ਸਰਵੇ ਦੇਖਿਆ, ਸਰਵੇ ਅੱਜ ਵੀ ਇੱਕ ਤੁਹਾਨੂੰ ਨਵਾਂ ਦਿਖਾਵਾਂਗੇ, ਸਾਡੇ ਟੇਬਲ 'ਤੇ ਪਿਆ।
ਜੀ
ਜਾਇਓ ਮਤ ਕਿਤੇ, ਜਿਵੇਂ ਸਿੱਧੂ ਕਹਿੰਦਾ ਨਾ, ਜਾਈਓ ਮਤ ਕਿਤੇ ਕਮੈਂਟਰੀ ਦੇ ਦੌਰਾਨ, ਬਈ ਅਸੀਂ ਤੁਹਾਨੂੰ ਇੱਕ ਸਰਵੇ ਹੋਰ ਦਿਖਾਵਾਂਗੇ।
ਜੀ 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 ਜੀ
ਗੱਲ ਇਹ ਆ ਕਿ ਉਸ ਸਰਵੇ ਦੇ ਵਿੱਚ ਜਿਹੜਾ ਬੜਾ ਚਰਚਿਤ ਸਰਵੇ ਹੋਇਆ ਕਿ ਹਿੰਦੂਤਵ ਨੂੰ ਸਿਰਫ 2% ਸਪੋਰਟ ਕਰ ਰਹੇ ਆ, 8% ਰਾਮ ਮੰਦਰ ਦੇ ਮੁੱਦਾ, ਮਤਲਬ ਕਿ ਵਗੈਰਾ ਵਗੈਰਾ। ਉਹਦੇ 'ਚ ਇੱਕ ਗੱਲ ਮੈਂ ਜਿਹੜੀ ਨੋਟ ਕੀਤੀ ਕਿ ਹਜ਼ੂਰ ਜਿਹੜੇ ਬਲੀਵ ਕਰਦੇ ਆ ਕਿ ਬੇਰੁਜ਼ਗਾਰੀ, ਮਹਿੰਗਾਈ, ਆਰਥਿਕਤਾ, ਇਹਨਾਂ ਮਸਲਿਆਂ ਨੂੰ ਜੇ ਕੋਈ ਠੀਕ ਕਰ ਸਕਦਾ ਤਾਂ ਭਾਜਪਾ, ਉਹ ਸ਼ਾਇਦ 30-35% ਤੇ 4% ਜਿਹੜੇ ਕਹਿੰਦੇ ਜੀ ਕਿ ਬਈ ਮੈਨੂੰ ਨਹੀਂ ਪਤਾ, ਉਹਨਾਂ ਨੂੰ ਵੀ ਵੈਸੇ ਤੁਸੀਂ ਉਧਰ ਹੀ ਰੱਖ ਲਓ। ਬਾਕੀ ਬਚਿਆ ਫੀਸਦ ਪਤਾ ਕੀ ਕਹਿੰਦਾ? ਕਹਿੰਦਾ ਜੀ ਇਹ ਦੋਵੇਂ ਹੀ ਹੱਲ ਕਰਨ ਤੋਂ ਅਸਮਰੱਥ ਹੈ, ਭਾਜਪਾ ਵੀ Congress ਵੀ।
ਜੀ
46% ਸ਼ਾਇਦ 46% ਇੱਕ ਵੱਡੇ ਸਰਵੇ ਚੋਂ ਆਵਾਮ ਇਹ ਕਹਿੰਦਾ ਆ ਕਿ ਦੇਖੋ ਜੀ ਇਹ ਜਿਹੜੀਆਂ ਧਿਰਾਂ, ਦੋਨੇ ਹੀ ਵੱਡੀਆਂ ਧਿਰਾਂ, ਯਾਨੀ ਕੌਮੀ ਪੋਲਿਟਿਕਸ ਦੇ ਵਿੱਚ ਦੋ ਜਿਹੜੇ ਅਗਵਾਨੂ ਆ, ਉਹ ਦੋਨੇ ਹੀ ਹੱਲ ਨਹੀਂ ਕਰ ਸਕਦੇ।
ਜੀ
ਤਾਂ ਤੁਸੀਂ ਸੋਚ ਸਕਦੇ ਹੋ ਨਾ ਕਿ ਇਸ ਦੇਸ਼ ਦਾ ਵੋਟਰ, ਇਸ ਦੇਸ਼ ਦਾ ਆਵਾਮ, ਇਸ ਦੇਸ਼ ਦਾ ਇੱਕ ਐਸਾ ਵਰਗ ਜਿਹੜਾ ਚੇਤੰਨ ਹੈ, ਪੜ੍ਹਿਆ ਲਿਖਿਆ ਜਾਂ ਉਹ ਕਿੰਨਾ ਨਿਰਾਸ਼ ਹੋ ਚੁੱਕਾ ਹੈ। ਉਹ ਕਿਉਂ? ਆਹੀ ਚੀਜ਼ਾਂ ਕਰਕੇ, ਆਹੀ ਚੀਜ਼ਾਂ ਕਰਕੇ। ਮੋਦੀ ਸਾਹਿਬ ਕੀ ਕਰ ਰਹੇ ਆ ਉੱਤੇ ਤੁਸੀਂ ਦੇਖੋ ਤੇ ਸਹੀ।
ਜੀ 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 ਮੋਦੀ ਸਾਹਿਬ ਵੀ ਵੱਲ ਵੀ ਆ ਜਾਂਦੇ ਆ ਜੀ। ਮੈਨੂੰ ਲੱਗਦਾ ਮਿੰਟੂ ਜੀ ਇਕੱਲੇ ਲੀਡਰਾਂ ਦੇ ਨਾਲ ਨਾਲ ਹਾਲੇ ਤੱਕ ਤਾਂ ਮੈਨੂੰ ਲੱਗਦਾ ਕਈ ਜਿਹੜੇ ਕਹਿ ਲਓ ਕਿ ਵੱਡੇ ਅਫਸਰ ਆ ਉਹਨਾਂ ਨੂੰ ਵੀ ਉਮੀਦਾਂ ਹੋਣਗੀਆਂ। ਜਿੱਦਾਂ ਕਿ ਵੀਰ ਦਾ ਉੱਪਰ ਕਮੈਂਟ ਆਇਆ ਸੀਗਾ, ਕਹਿੰਦੇ ਜੀ ਕਿ ਗੁਰਿੰਦਰ ਸਿੰਘ ਢਿੱਲੋਂ ਪੁਲਿਸ ਦੇ ਵੱਡੇ ਅਧਿਕਾਰੀ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਉਹ ਕਹਿੰਦੇ ਕਿ ਬਈ ਪਿੰਜਰੇ ਚੋਂ ਆਜ਼ਾਦ ਹੋ ਗਿਆ। ਹੋ ਸਕਦਾ ਉਹਨਾਂ ਨੇ ਤਾਂ ਵੈਸੇ ਕਾਰਨ ਤਾਂ ਸਹੀ ਦਾ ਦਿੱਤਾ ਗਾ ਮਹੀਨਾ ਕੁ ਪਹਿਲਾਂ
ਉਹ ਇੱਕ ਗੀਤ 'ਚ ਨਾ ਉਹ ਕਹਿੰਦਾ, ਸੋਚਦੀ ਹੋਏਗੀ ਕਿ ਬਰਬਾਦ ਹੋ ਗਿਆ, ਤੂੰ ਕੀ ਜਾਣੇ ਪੰਛੀ ਆਜ਼ਾਦ ਹੋ ਗਿਆ।
ਜੀ, ਪੰਛੀ, ਹਾਂਜੀ,
ਅੱਛਾ, ਸਾਰੀ ਜ਼ਿੰਦਗੀ ਪੁਲਿਸ ਦੀ ਰੋਟੀ ਖਾ ਕੇ, ਪੁਲਿਸ ਦੇ ਹੱਥੋਂ ਰੋਟੀ ਖਾ ਕੇ ਇਹ ਕਹਿਣਾ ਕਿ 2 ਕੁ ਮਹੀਨੇ 4 ਮਹੀਨੇ ਪਹਿਲਾਂ ਰਿਟਾਇਰਮੈਂਟ ਤੋਂ ਕਿ ਮੈਂ ਪਿੰਜਰੇ 'ਚੋਂ ਆਜ਼ਾਦ ਹੋ ਗਿਆ।
ਮਈ 'ਚ ਹੀ ਹੋਣਾ ਸੀ ਇਹਨਾਂ ਨੇ ਮੈਨੂੰ ਲੱਗਦਾ, ਮਹੀਨਾ ਕੁ, ਹਾਂ ਬਸ, ਹਾਂਜੀ।
2 ਕੁ ਮਹੀਨੇ, 1.5-2 ਮਹੀਨੇ ਪਹਿਲਾਂ। ਮੈਂ ਕਹਿੰਦਾ ਕਿ ਯਾਰ ਪ੍ਰੋਫੈਸ਼ਨਲ ਬੰਦੇ ਦਾ ਇਹ ਬਿਆਨ ਨਹੀਂ ਹੈ।
ਨਹੀਂ ਗੱਲ ਠੀਕ ਹੈ ਜੀ।
ਮੈਂ ਸਾਰੀ ਜ਼ਿੰਦਗੀ ਮੰਨ ਲਓ ਆਪਦੇ ਬੱਚੇ ਪਾਲ ਕੇ ਪੱਤਰਕਾਰਤਾ ਤੋਂ ਤੇ ਅਖੀਰ ਕਹਾਂ ਕਿ ਮੇਰਾ ਤੇ ਇਹਦੇ 'ਚ ਦਮ ਘੁੱਟਦਾ, ਤੇ ਦਮ ਮੇਰਾ ਇਸ ਗੱਲੋਂ ਘੁੱਟਦਾ ਕਿ ਗਾਂਹ ਮੈਂ ਰਿਟਾਇਰ ਹੋ ਕੇ ਕਰੂੰਗਾ ਕੀ, ਤੇ ਮੈਂ ਕੋਈ ਗਾਂਹ ਸਾਈ ਲਾਈ ਆ ਕਿਸੇ ਨਾਲ, ਸਾਈ ਲਾਈ ਆ ਤੇ ਉੱਥੇ ਪੁਲਿਸ ਵਾਲਿਆਂ ਨੂੰ ਚੰਗਾ ਨਹੀਂ ਸਮਝਣਾ ਲੋਕਾਂ ਨੇ, ਤੇ ਇਹ ਕਹਿ ਦਿੱਤਾ ਕਿ ਮੈਂ ਤੇ ਆਹ ਚੱਕੋ ਜੀ, ਮੈਂ ਤੇ ਠੋਕਰ ਮਾਰ ਕੇ ਆਇਆ, ਮੈਂ ਇਸ ਚੀਜ਼ ਨੂੰ ਮਾਫ ਕਰਨਾ, ਮੈਂ ਠੀਕ ਆ ਅਫਸਰ ਆ, ਮੈਂ ਬਹੁਤ ਕੁਝ ਉਹਨਾਂ ਬਾਰੇ ਜਾਣਦਾ ਵੀ ਹਾਂ, ਉਹਨਾਂ ਦਾ ਆਪਣਾ ਚਲੋ ਰਸਤਾ ਹੈ ਜੋ ਮਰਜ਼ੀ ਹੈ, ਪਰ ਕਿਸੇ ਪ੍ਰੋਫੈਸ਼ਨ ਤੋਂ 30 ਸਾਲ ਰੋਟੀ ਖਾ ਕੇ ਇਹ ਕਹਿਣਾ ਮੇਰਾ ਦਮ ਘੁੱਟਦਾ, ਪੁਲਿਸ ਦੇ ਵਿੱਚ ਤੇ ਦਮ ਦੂਜੇ ਤੀਜੇ ਮਹੀਨੇ ਘੁੱਟਣ ਲੱਗ ਜਾਂਦਾ, ਟ੍ਰੇਨਿੰਗ ਤੇ ਘੁੱਟਣ ਲੱਗ ਜਾਂਦਾ।
ਜੀ
ਬੜਾ ਲੇਟ ਜਾ ਕੇ ਉਹ ਢਿੱਲੋਂ ਸਾਹਿਬ।
ਹਾਂ, ਨਹੀਂ ਕੋਈ 5-7 ਸਾਲ ਕਰਕੇ ਅਗਲਾ ਨੌਕਰੀ ਸਿਸਟਮ ਸਮਝ ਕੇ ਅਗਲਾ ਕਹਿੰਦਾ ਨਹੀਂ ਬਾਈ ਆਪਾਂ ਨਹੀਂ ਇੱਥੇ ਰਹਿ ਸਕਦੇ।
ਢਿੱਲੋਂ ਸਾਹਿਬ ਇੱਥੇ ਕਈ IAS ਹੈ ਜਿਨ੍ਹਾਂ ਨੇ 2-4 ਸਾਲ ਲਾਏ, ਉਸ ਤੋਂ ਬਾਅਦ ਯਾਰ ਛੱਡ ਕੇ ਸਭ ਕੁਝ ਉਹ ਬੈਠੇ ਆ ਹਨਾ।
ਹਾਂ, ਜਾਂ ਅਗਲਾ ਕਹਿੰਦਾ ਵੱਧ ਤੋਂ ਵੱਧ ਕੀ ਹੈ, ਬਾਹਰ ਚਲੇ ਜਾਵਾਂਗੇ, ਇਹੀ ਹੈ ਬਸ, ਜਾਂ ਕਿਤੇ ਕੰਮ ਕਾਜ ਕਰ ਲਾਂਗੇ ਜਾ ਕੇ ਜੀ।
ਇਹੀ ਚੀਜ਼ਾਂ ਨੇ।
ਤਾਂ ਇਸ ਦੇ ਨਾਲ ਹੀ ਮੈਂ ਕੋਈ ਕਮੈਂਟ ਦੇਖ ਲੈਣਾ ਜੀ। ਮੈਨੀਫੈਸਟੋ ਤੇ ਮੇਰੇ ਖਿਆਲ ਨਾਲ ਬਾਈ ਆਪਾਂ ਗੱਲਬਾਤ ਪਹਿਲਾਂ ਹੀ ਕਰ ਚੱਲੇ ਹਾਂ ਜੀ। ਤਾਂ ਲੱਗਦਾ ਢਿੱਲੋਂ ਸਾਹਿਬ ਕਹਿੰਦੇ ਬੀਜੇਪੀ ਜੁਆਇਨ ਕਰਨਗੇ, ਚੌਧਰੀ ਸਾਹਿਬ ਕਹਿੰਦੇ ਪਏ, ਉੱਪਰ ਇੱਕ ਵੀਰ ਹੋਰ ਵੀ ਆ, ਕਹਿੰਦੇ ਕਿ ਜੀ ਬਿਆਨ ਸੁਣਨ ਦੇ ਵਿੱਚ ਇਹਨਾਂ ਦਾ ਚੰਗਾ ਨਹੀਂ ਲੱਗਦਾ ਕਿਉਂਕਿ ਪੜ੍ਹੇ ਲਿਖੇ ਹੈਗੇ ਨੇ ਜੀ।
ਨਹੀਂ, ਬਿਲਕੁਲ ਕੋਈ ਵੀ ਪ੍ਰੋਫੈਸ਼ਨਲ ਆਦਮੀ ਤੇ ਘੱਟੋ ਘੱਟ ਇਸ ਬਿਆਨ ਨੂੰ ਪਸੰਦ ਨਹੀਂ ਕਰੇਗਾ। ਤੁਸੀਂ ਜਾ ਰਹੇ ਹੋ, ਤੁਸੀਂ ਆਪਣੀ ਕੋਈ ਗੱਲ ਨਹੀਂ ਹੈ, ਤੁਸੀਂ ਆਪਣੀ ਚੋਣ ਕਰੋ ਜਿੱਧਰ ਵੀ ਜਾਣਾ। ਡੱਲੀ ਸਾਹਿਬ ਵੀ ਚਲੇ ਗਏ ਕੱਲ੍ਹ।
ਹਾਂਜੀ, ਭਾਜਪਾ 'ਚ।
ਇਸ ਤੋਂ ਪਹਿਲਾਂ ਹੋਰ ਕਿੰਨੇ ਪੁਲਿਸ ਆਫੀਸਰ ਜਿਹੜੇ ਆ, ਬਲਕਾਰ ਸਿੰਘ ਤੋਂ ਲੈ ਕੇ ਉਹ ਆਮ ਆਦਮੀ ਪਾਰਟੀ ਜੁਆਇਨ ਕਰੀ ਬੈਠੇ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਚੋਂ ਇੱਕ ਨੇ। ਇਹ ਇੱਦਾਂ ਮਤਲਬ ਕਿ ਆਪਦੇ ਪ੍ਰੋਫੈਸ਼ਨ ਨੂੰ ਇੱਦਾਂ, ਮੈਂ ਨਹੀਂ ਪ੍ਰੋਫੈਸ਼ਨਲ ਬੰਦੇ ਦੇ ਤੌਰ ਤੇ ਅਜੇ ਪਰਸੋਂ ਚ, ਅੱਛਾ ਇਹਨਾਂ ਦੀ ਇੰਟਰਵਿਊ ਤੇ ਮੈਨੂੰ ਸ਼ੱਕ ਹੋ ਗਿਆ ਸੀਗਾ।
ਅੱਛਾ ਜੀ।
ਜਦ ਆਮ ਤੌਰ ਤੇ ਦੇਖੋ IAS ਹੈ ਜਾਂ IPS ਹੈ, ਉਹ ਕਿਉਂ ਦਿੰਦਾ ਇੰਟਰਵਿਊ ਛੇਤੀ ਕਿਤੇ ਆ? ਅੱਛਾ, ਜਿਹੜਾ ਵੀ ਇੰਟਰਵਿਊ ਦਿੰਦਾ ਆ, ਪਿੱਛੇ ਜੇ ਇੰਦਰਵੀਰ ਦੀ ਇੰਟਰਵਿਊ ਤੇ ਉਹ ਦੱਸ ਰਿਹਾ ਸੀ ਮੈਂ ਯਾਮਾ ਕਿੱਦਾਂ ਚਲਾਉਂਦਾ ਸੀ, ਤੀਜੇ ਚੌਥੇ ਦਿਨ ਹੀ ਉਹਦੇ ਤੇ ਚੜ੍ਹ ਗਿਆ ਪਟਾ। ਉਹ ਹੈਗਾ ਸੀ ਨਾ ਯੰਗ ਜਿਹਾ ਮੁੰਡਾ, ਤੇ ਉਹ ਦੇਖ ਲਓ ਸ਼ਿਕੰਜੇ 'ਚ।
ਜੀ
ਅੱਛਾ, ਇਹਨਾਂ ਦੀਆਂ ਵੀ 2-3 ਦਿਨ ਤੋਂ ਮੈਂ ਇੰਟਰਵਿਊ ਦੇਖ ਰਿਹਾ ਸੀਗਾ, ਆਈਆਂ ਨੇ 2 ਆਈਆਂ ਜਾਂ 4 ਆਈਆਂ, ਮੈਨੂੰ ਨਹੀਂ ਪਤਾ, ਉਹ ਰੀਲਾਂ ਰੂਲਾਂ ਦੇ ਰੂਪ 'ਚ ਆਪਾਂ ਨੂੰ, ਕਿਉਂਕਿ ਆਪਾਂ ਸੁਣਦੇ ਹੀ ਇਹ ਚੀਜ਼ਾਂ ਤੋਂ ਅੱਗੇ ਆ ਜਾਂਦੀਆਂ। ਇਹ ਇੰਟਰਵਿਊ ਦੇ ਰਹੇ ਸੀ ਤੇ ਉੱਥੇ ਜ਼ਿਕਰ ਕਰ ਰਹੇ ਸੀ ਮੈਂ ਇੱਕ ਛੋਟਾ ਹੁੰਦਾ ਸ਼ਰਾਬ ਪੀ ਕੇ ਆ ਗਿਆ ਹਾਂ ਤੇ ਮੇਰੇ ਬਾਪੂ ਨੇ ਫਾਹ ਮਾਰਿਆ ਲਫੜਾ ਮੇਰੇ, ਇੱਦਾਂ ਦੀਆਂ ਗੱਲਾਂ ਸੁਣਾ ਰਹੇ ਸੀ। ਤੇ ਮੈਨੂੰ ਉਦੋਂ ਮੈਂ ਕਿਹਾ ਸੀ ਇਹ ਬੜੀਆਂ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ, ਬਚਪਨ ਦੀਆਂ ਯਾਦਾਂ ਸੁਣਾ ਰਹੇ ਨੇ। ਤੇ ਅੱਜ ਹੁਣ ਤੁਸੀਂ ਖੁਸ਼ਖਬਰੀ ਦੇ ਦਿੱਤੀ ਹੈ ਕਿ VRS ਲੈ ਕੇ ਉਹ ਵਿਦਾ ਹੋ ਗਏ ਨੇ। ਤੇ ਚਲੋ ਬਾਕੀ ਅਗਲੀ ਚੋਣ ਹੈ ਉਹਨਾਂ ਦੀ ਕਿ ਉਹਨਾਂ ਨੇ ਕਿਸ ਪਾਰਟੀ 'ਚ ਜਾਣਾ ਹੈ ਜਾਂ ਕਿਤੇ ਹੋਰ ਜਾਣਾ ਹੈ।
ਜੀ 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 ਜੀ।